ਦਵਾਂ, ਜਿਹੜੀ ਇਹ ਬਰੀਡ ਹੈਗੀ ਹੈ, ਇਹ ਜਿਹੜੇ Virk Ayrshire ਜਿਹੜੇ ਸਾਡੇ ਨਾਲ ਵੀ ਹੈਗੇ ਨੇ, ਜਿਨ੍ਹਾਂ ਦੀ ਆਪਾਂ ਪਹਿਲਾਂ ਵੀਡੀਓ ਵੀ ਕਵਰ ਕੀਤੀ ਸੀਗੀ ਪੂਰੀ। ਸੋ ਇਹ ਮੁਕਾਬਲਾ ਜਿਹੜਾ ਹੈਗਾ ਇਹਨਾਂ ਨੇ ਮਿਲ ਕੇ ਜਿਹੜਾ ਹੈਗਾ ਇੱਥੇ ਜਿਹੜੀ ਆਪਣੀ ਬਰੀਡ ਲੈ ਕੇ ਆਏ ਨੇ। ਸੋ ਸਰ, ਬਹੁਤ ਬਹੁਤ ਵਧਾਈ ਹੈ, ਤੁਸੀਂ ਜਿਹੜਾ ਹੁਣ ਕੰਮ ਸ਼ੁਰੂ ਕੀਤਾ ਸੀਗਾ ਰੈੱਡ ਤੇ ਵਾਈਟ HF ਦਾ, ਉਹ ਹੁਣ ਉਹ ਦੇਖੋ ਪੂਰੇ ਰਾਜਸਥਾਨ ਪੰਜਾਬ ਦੇ ਵਿੱਚ ਚੱਲ ਰਿਹਾ ਹੈਗਾ, ਉਹਦੇ ਲਈ ਤੁਹਾਨੂੰ ਇੱਕ ਬਹੁਤ ਵਧਾਈ ਦਾ ਤੁਸੀਂ ਪਾਤਰ ਹੋ। ਤੇ ਤੁਸੀਂ ਹੋਰ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਦੇਖੋ ਜੀ, ਬਹੁਤ ਵਧਾਈ ਦੇ ਪਾਤਰ ਤਾਂ ਇਹ ਵੀਰ ਨੇ ਜਿਹੜੇ ਇੱਥੇ ਲੈ ਕੇ ਆਏ ਨੇ ਤੇ RCBA cattle association, ਜਿਨ੍ਹਾਂ ਨੂੰ ਅਸੀਂ ਕਿਹਾ ਕਿ ਐਸ ਤੁਸੀਂ ਬਰੀਡ ਦਾ ਕੰਪੀਟੀਸ਼ਨ ਰੱਖੋ। ਦੇਖੋ, ਪਸ਼ੂ ਭਾਵੇਂ 4-5 ਘੱਟ ਵੀ ਆਏ ਹੋਣ, ਪਰ ਐ ਆ ਵੀ ਹੁਣ ਇਦੂੰ ਦੇਖ ਕੇ ਕਈ ਵੀਰਾਂ ਦੇ ਹੋਰ ਮਨ ਦੇ ਵਿੱਚ ਉਤਸ਼ਾਹ ਜਾਗੂਗਾ ਤੇ ਉਹ ਇੱਥੇ ਪਸ਼ੂ ਲੈ ਕੇ ਆਉਣਗੇ ਤੇ ਅਗਲੇ ਸਾਲ ਦੇ ਵਿੱਚ ਇੱਥੇ ਅਸੀਂ ਆਪਣੇ ਫਾਰਮ ਤੋਂ ਵੀ ਐਨੀਮਲ ਜਿਹੜੇ ਨੇ ਰੈੱਡ ਐਂਡ ਵਾਈਟ ਦੇ ਆਇਰਸ਼ਾਇਰ ਦੇ ਲੈ ਕੇ ਆਵਾਂਗੇ ਤੇ ਇੱਕ ਜ਼ਬਰਦਸਤ ਸ਼ੋਅ ਵੇਖਣ ਨੂੰ ਮਿਲੂਗਾ। ਤੇ ਇਹਨਾਂ ਵੀਰਾਂ ਨੂੰ ਵੀ ਸਹੀ ਗਾਈਡੈਂਸ ਕੀਤੀ ਹੈ ਕਿ ਇਹਨੂੰ ਅੱਗੇ ਰੈੱਡ ਐਂਡ ਵਾਈਟ ਆਇਰਸ਼ਾਇਰ ਦੇ ਸੀਮਨ ਲਾਓ ਤੇ ਇਸ ਤੋਂ ਵਧੀਆ ਬਰੀਡ ਜਿਹੜੀ ਹੈ ਤੁਸੀਂ ਤਿਆਰ ਕਰੋ।
ਤਿਆਰ ਕਰੋ, ਠੀਕ ਹੈ ਜੀ। ਸੋ ਇਹ ਜਿਹੜੇ ਹੁਣ ਸੀਮਨ ਮਿਲਦੇ ਹੈਗੇ ਆ, ਤੁਸੀਂ ਹੁਣ ਨਸਲ ਤੇ ਤਾਂ ਬਹੁਤ